ਇੱਕ ਕਿਤਾਬ ਆ ਸਰਦਾਰ ਬਲਜੀਤ ਸਿੰਘ ਖਾਲਸਾ ਹੋਣਾਂ ਦੀ, ਤੋ ਜੋ ਇਹ ਕਿਤਾਬ ਦਾ ਟਾਈਟਲ ਹੈ ਹਿੰਸਕ ਹਿੰਦੂ ਭੀੜਾਂ, ਜੋ ਕਿ 84 ਚ ਵਾਪਰਿਆ, ਹੋਰ ਵੀ ਕਈ ਵਾਰ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਕਿ ਜਿੱਥੇ ਵੀ ਕਿ ਉਹਨਾਂ ਦਾ ਇਹ ਜ਼ੋਰ ਪੈਂਦਾ, ਉਹ ਇਹੋ ਜਿਹੀਆਂ ਚੀਜ਼ਾਂ ਬਹੁਤ ਇਹ ਹੋ ਰਹੀਆਂ। ਤੇ ਇਸ ਕਰਕੇ ਉਹਨਾਂ ਨੇ ਇਹ ਕਿਤਾਬ ਲਿਖੀ ਆ। ਇਹ ਕਿਤਾਬ ਵੀ ਤੁਸੀਂ ਸਾਰੇ ਜਾਣੇ ਪੜ੍ਹੋ, ਇਹਦੇ ਚ ਕੀ ਆ ਉਹ ਸਮਝੋ।
ਜਿੱਥੇ ਆਪ ਜੀ ਦੇ ਸਾਹਮਣੇ ਭਾਈ ਬਲਜੀਤ ਸਿੰਘ ਜੀ ਖਾਲਸਾ, ਉਹਨਾਂ ਦੀ ਕਿਤਾਬ ਹਿੰਸਕ ਹਿੰਦੂਵਾਦੀ ਭੀੜਾਂ, ਉਹ ਰਿਲੀਜ਼ ਕੀਤੀ ਗਈ ਹੈ ਤੇ ਜੈਕਾਰੇ ਦੇ ਰੂਪ ਦੇ ਵਿੱਚ ਇਹ ਕਿਤਾਬ ਰਿਲੀਜ਼ ਹੋਵੇ। ਬੋਲੇ ਸੋ ਨਿਹਾਲ।
ਇਹ ਜਿਹੜੀ ਕਿਤਾਬ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਸਟੇਜ ਤੋਂ ਰਿਲੀਜ਼ ਕੀਤੀ ਗਈ, ਇਹਦਾ ਇੱਕ ਮਕਸਦ ਇਹ ਵੀ ਹੈ ਕਿ ਜਿਹੜੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਹਿੰਸਾ ਕਰਨ ਵਾਲੇ ਆਖਦੇ ਨੇ, ਉਹ ਇਹ ਕਿਤਾਬ ਪੜ੍ਹਨ ਤੇ ਵੇਖਣ, ਮਹਿਸੂਸ ਕਰਨ ਕਿ ਥਾਣੇ ਦੇ ਵਿੱਚ ਬੰਦ ਇੱਕ ਬੇਦੋਸ਼ੇ ਨੌਜਵਾਨ ਨੂੰ ਛਡਾਉਣ ਦੇ ਲਈ ਥਾਣੇ ਦਾ ਘਿਰਾਓ ਕਰਨ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਹੋਰੀਂ ਤਾਂ ਹਿੰਸਕ ਹੋ ਗਏ, ਉਹਨਾਂ ਦੇ ਉੱਤੇ NSA ਲਾ ਦਿੱਤੀ ਗਈ, ਉਹਨਾਂ ਦੇ ਉੱਤੇ UAPA ਲਾ ਦਿੱਤਾ ਗਿਆ। ਪਰ ਇਹ ਕਿਤਾਬ ਪੜ੍ਹ ਕੇ ਵੇਖੋ, 1947 ਤੋਂ ਲੈ ਕੇ ਹੁਣ ਤੱਕ RSS ਅਤੇ ਉਹਦੀਆਂ ਸਹਿਯੋਗੀ ਜਥੇਬੰਦੀਆਂ ਕਿਵੇਂ ਹਿੰਸਕ ਹਿੰਦੂਵਾਦੀ ਭੀੜਾਂ ਦੇ ਰੂਪ ਵਿੱਚ ਘੱਟ ਗਿਣਤੀ ਕੌਮਾਂ ਦੇ ਧਰਮ ਅਸਥਾਨਾਂ ਦੇ ਉੱਤੇ ਹਮਲੇ ਕਰਦੀਆਂ, ਉਹਨਾਂ ਨੂੰ ਢਾਉਂਦੀਆਂ, ਉਹਨਾਂ ਨੂੰ ਅੱਗ ਲਾ ਕੇ ਸਾੜ ਦਿੰਦੀਆਂ, ਉਹਨਾਂ ਦੇ ਉੱਤੇ ਆਪਣੇ ਭਗਵੇਂ ਝੰਡੇ ਲਹਿਰਾ ਦਿੰਦੀਆਂ। ਤੇ ਦੂਜੇ ਪਾਸੇ ਕਿਵੇਂ ਉਹਨਾਂ ਵੱਲੋਂ ਕੋਹ-ਕੋਹ ਕੇ ਘੱਟ ਗਿਣਤੀ ਕੌਮਾਂ ਦੇ ਬਾਸ਼ਿੰਦਿਆਂ ਨੂੰ ਕਤਲ ਕੀਤਾ ਜਾਂਦਾ, ਅੱਗ ਲਾ ਕੇ ਸਾੜਿਆ ਜਾਂਦਾ, ਇੱਥੋਂ ਤੱਕ ਕਿ ਉਹਨਾਂ ਦੀਆਂ ਘੱਟ ਗਿਣਤੀ ਕੌਮਾਂ ਦੀਆਂ ਔਰਤਾਂ, ਉਹਨਾਂ ਦੇ ਨਾਲ ਸਮੂਹਿਕ ਬਲਾਤਕਾਰ ਕੀਤੇ ਜਾਂਦੇ ਨੇ, ਉਹਨਾਂ ਦੀਆਂ ਗਰਭਵਤੀ ਔਰਤਾਂ ਦੇ ਪੇਟ ਚੀਰ ਕੇ ਭਰੂਣ ਕੱਢ ਕੇ ਤ੍ਰਿਸ਼ੂਲਾਂ ਨਾਲ ਟੰਗੇ ਜਾਂਦੇ ਨੇ।
हमारी FIR में लिखा गया है, एक को प्रेग्नेंट थी, उसको हमने चीर दिया गया। अच्छा। साला, हम इनको दिखाया कि क्या होता है, कि हम लोग को तुमने मारा तो हम तुमको क्या प्रतिघात दे सकते हैं, हम खिचड़ी कढ़ी वाले नहीं है।
ਇਹਦੇ ਬਾਵਜੂਦ ਕਿਸੇ ਹਿੰਸਕ ਹਿੰਦੂਵਾਦੀ ਭੀੜ ਵਿੱਚ ਸ਼ਾਮਲ ਜਾਂ ਉਹਦੀ ਅਗਵਾਈ ਕਰਨ ਵਾਲੇ ਦੇ ਉੱਤੇ ਅੱਜ ਤੱਕ NSA ਨਹੀਂ ਲਾਇਆ ਗਿਆ, ਅੱਜ ਤੱਕ UAPA ਨਹੀਂ ਲਾਇਆ ਗਿਆ।
ਤੇ ਇਹ ਕਿਤਾਬ ਜਿਹੜੀ ਆ, ਇਹ ਹਿੰਦੁਸਤਾਨ ਦੀ ਸਟੇਟ ਦਾ ਦੋਗਲਾ ਚਿਹਰਾ ਨੰਗਾ ਕਰਦੀ ਹੈ। ਇਸ ਲਈ ਇਹ ਕਿਤਾਬ ਹਰ ਸਿੱਖ ਨੂੰ ਪੜ੍ਹਨੀ ਚਾਹੀਦੀ ਹੈ ਤੇ ਉਹਨਾਂ ਲੋਕਾਂ ਨੂੰ ਵੀ ਪੜ੍ਹਾਉਣੀ ਚਾਹੀਦੀ ਹੈ ਜਿਹੜੀ ਖੁਦ ਸਿੱਖਾਂ ਨੂੰ ਹੀ ਹਿੰਸਕ ਆਖਦੇ ਆ।
ਜਿਨ੍ਹਾਂ ਦੇ ਉੱਤੇ ਬੁਜ਼ਦਿਲੀ ਦਾ ਧੱਬਾ ਲੱਗਿਆ ਹੋਵੇ ਜਾਂ ਫਿਰ ਜਿਨ੍ਹਾਂ ਨੂੰ ਆਪਣੀ ਬਹਾਦਰੀ ਅਤੇ ਬਾਹੁਬਲ ਉੱਤੇ ਭਰੋਸਾ ਨਾ ਹੋਵੇ, ਉਹ ਆਪਣੇ ਆਪ ਨੂੰ ਸਾਬਤ ਕਰਨ ਲਈ ਭੀੜ ਬਣ ਕੇ ਹਮਲੇ ਕਰਿਆ ਕਰਦੇ ਹਨ। ਇਸ ਕਿਤਾਬ ਵਿੱਚ 1947 ਤੋਂ ਲੈ ਕੇ ਹੁਣ ਤੱਕ ਹਿੰਦੂਵਾਦੀ ਭੀੜਾਂ ਦੇ ਹਿੰਸਕ ਹਮਲਿਆਂ ਅਤੇ ਸਰਕਾਰੀ ਸਰਪ੍ਰਸਤੀ ਹੇਠ ਕੀਤੀਆਂ ਕਤਲੇਆਮ ਬਾਰੇ ਵਿਸਥਾਰ ਨਾਲ ਜਾਣਕਾਰੀ ਹੈ। ਉਹਨਾਂ ਦੀ ਰਣਨੀਤੀ ਬਾਰੇ ਜਾਣਕਾਰੀ ਹੈ ਅਤੇ ਇਹਨਾਂ ਹਮਲਿਆਂ ਦਾ ਮੂੰਹ ਭੰਨਣ ਦੇ ਢੰਗ ਤਰੀਕਿਆਂ ਤੇ ਵੀ ਚਾਨਣਾ ਪਾਇਆ ਗਿਆ ਹੈ।